ਇਹ ਜਿਵੇਂ ਆਪਾਂ ਦੇਖਦੇ ਹਾਂ, ਸੈਂਟਰਲ ਸਰਕਾਰ ਹੈ ਭਾਵੇਂ ਜਾਂ ਹਰਿਆਣੇ ਦੀ ਸਰਕਾਰ ਹੈ, ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਵਧੀਕੀਆਂ ਕਰ ਰਹੇ ਨੇ। ਜਦੋਂ ਵੀ ਕਿਸਾਨ ਆਪਣੀਆਂ ਮੰਗਾਂ ਦੇ ਵਾਸਤੇ ਦਿੱਲੀ ਵੱਲ ਜਾਣ ਨੂੰ ਤਿਆਰੀ ਕਰਦੇ ਨੇ ਤੇ ਉਹਨਾਂ ਦੇ ਉੱਪਰ ਜਿਹੜਾ ਪਾਣੀ ਦੀਆਂ ਵਿਛਾੜਾਂ, ਉਹਦੇ ਵਿੱਚ ਕੈਮੀਕਲ ਪਾ ਕੇ ਤੇ ਅੱਥਰੂ ਗੈਸ ਜਿਹੜੇ ਨੇ ਉਹਨਾਂ ਦੇ ਉੱਪਰ ਵਰਾਏ ਜਾਂਦੇ ਨੇ। ਆਪਣੀਆਂ ਮੰਗਾਂ ਜਿਹੜਾ ਉੱਥੇ ਮੰਗਾਂ ਮਨਾਉਣ ਵਾਸਤੇ ਜਾਂਦੇ ਨੇ, ਜਿਹੜਾ MSP ਇਹਨਾਂ ਨੇ ਵਾਅਦਾ ਕਰਕੇ ਉਹ ਜਿਹੜਾ ਮੁੱਕਰ ਰਹੇ ਨੇ। ਸੈਂਟਰਲ ਸਰਕਾਰ ਜਿਹੜੀ ਹੈ ਉਹਨਾਂ ਨੂੰ ਚਾਹੀਦਾ ਕਿਸਾਨਾਂ ਦੀਆਂ, ਜਿਵੇਂ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਪਿਛਲੇ 22 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਤੇ ਜਿੱਥੇ ਸਾਰੇ ਜਿੱਥੇ ਧਾਰਮਿਕ ਜਥੇਬੰਦੀਆਂ ਵੀ ਜਾ ਰਹੀਆਂ ਨੇ, ਉੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਜਾ ਰਹੇ ਨੇ। ਤੇ ਕੱਲ੍ਹ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਉੱਥੇ ਜਾ ਕੇ ਉਹਨਾਂ ਦੇ ਨਾਲ ਮੁਲਾਕਾਤ ਕਰਨੀ ਹੈ, ਉੱਥੇ ਹਾਜ਼ਰੀਆਂ ਲਵਾਉਣੀਆਂ ਨੇ। ਉੱਥੇ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਜੋਗਾ ਸਿੰਘ ਜੀ ਹੋਰੀ ਵੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉੱਥੇ ਪਹੁੰਚ ਰਹੇ ਹੈ। ਤੇ ਨਾਲ ਹੀ ਸੈਂਟਰ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਇਹਨਾਂ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਇਹ ਮੰਗਾਂ ਉਹਨਾਂ ਨੇ ਮੰਨੀਆਂ ਹੋਈਆਂ ਸੀ ਤੇ ਉਹ ਪ੍ਰਵਾਨ ਨਹੀਂ ਕਰ ਰਹੇ, MSP ਵਾਅਦਾ ਕਰਕੇ ਮੁੱਕਰ ਰਹੇ ਨੇ, ਤੇ ਉਹ ਤੁਰੰਤ ਇਹਨਾਂ ਦੇ ਜਿਹੜੇ ਹੈ ਮਸਲੇ ਹੱਲ ਕਰਨ। MSP ਜਿਹੜੀ ਹੈ ਉਹ ਤੁਰੰਤ ਉਹਦੇ ਤੇ ਗੌਰ ਕਰਕੇ ਤੇ ਉਹਨੂੰ ਲਾਗੂ ਕੀਤਾ ਜਾਣਾ ਚਾਹੀਦਾ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਨੇ ਤੇ ਉਹ ਤੁਰੰਤ ਲਾਗੂ ਕਰਨ। ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲੇ ਦਾ ਜਾਂ ਕੋਈ ਨੁਕਸਾਨ ਹੁੰਦਾ ਤੇ ਉਹ ਇਹਨਾਂ ਨੂੰ ਸਾਂਭਣਾ ਔਖਾ ਹੋ ਜਾਣਾ। ਇਸ ਕਰਕੇ ਚੇਤਾਵਨੀ ਹੈ ਸੈਂਟਰ ਸਰਕਾਰ ਨੂੰ ਤੇ ਉਹ ਇਹਨਾਂ ਦਾ ਤੁਰੰਤ ਜਿਹੜਾ ਇਹਨਾਂ ਦੀਆਂ ਮੰਗਾਂ ਪ੍ਰਵਾਨ ਕਰਨ ਕਿਸਾਨਾਂ ਦੀਆਂ। ਜਿਹੜਾ ਅੰਨਦਾਤਾ ਜਿਹਨੇ ਪੰਜਾਬ ਨੇ ਸਮੁੱਚੇ ਭਾਰਤ ਦਾ ਜਿਹੜਾ ਪੇਟ ਭਰਿਆ ਤੇ ਉਹਨੂੰ ਅੱਜ ਇਹ ਸੜਕਾਂ ਤੇ ਰੋਲ ਰਹੇ ਨੇ ਤੇ ਉਹਨਾਂ ਦੇ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ, ਇਹ ਕਦੇ ਵੀ ਸਹਿਣ ਨਹੀਂ ਕੀਤਾ ਜਾਵੇਗਾ। ਸੋ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਤੁਰੰਤ ਪ੍ਰਵਾਨ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।